ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਮਤ ਦੇ ਵਿੱਚ ਸਾਰੇ ਦਿਨ ਮਹੀਨੇ ਸਾਲ ਬਰਾਬਰ ਸਮਝੇ ਜਾਂਦੇ ਨੇ ਕੋਈ ਦਿਨ ਸ਼ੁਭ ਕੋਈ ਅਸ਼ੁਭ ਨਹੀਂ ਮੰਨਿਆ ਜਾਂਦਾ ਪਰ ਫਿਰ ਵੀ ਜਦੋਂ ਨਵੇਂ ਸਾਲ ਦਾ ਪਹਿਲਾ ਦਿਨ ਹੁੰਦਾ ਹੈ ਤਾਂ ਉਸ ਨੂੰ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਸੈਲੀਬ੍ਰੇਟ ਕਰਦੇ ਨੇ ਮਨਾਉਂਦੇ ਨੇ ਧਾਰਮਿਕ ਲੋਕ ਧਾਰਮਿਕ ਸਥਾਨਾਂ ਤੇ ਜਾਂਦੇ ਨੇ ਅਰਦਾਸਾਂ ਬੇਂਤੀਆਂ ਕਰਦੇ ਨੇ ਆਪਣੇ ਪਰਿਵਾਰ ਦੀ ਆਪਣੇ ਕਾਰੋਬਾਰ ਦੀ ਸੁੱਖ ਮੰਗਦੇ ਨੇ ਪੂਜਾ ਪਾਠ ਕਰਦੇ ਨੇ ਉੱਥੇ ਪੱਛਮ ਦੇ ਵਿੱਚ ਜਾਂ ਪੱਛਮ ਦੀ ਤਰਜ਼ ਦੇ ਵਿੱਚ ਤੇ ਭਾਰਤ ਦੇ ਵਿੱਚ ਵੀ ਕਈ ਲੋਕ ਇਸ ਦਿਨ ਜਾਂ ਇਸ ਦਿਨ ਨੂੰ ਇਕਰਾਤ ਪੈਲੀ ਪੂਰਬ ਸੰਧਿਆ ਤੇ ਨਾਚ ਗਾਣੇ ਕਰਕੇ ਇਸ ਦਿਨ ਨੂੰ ਮਨਾਉਂਦੇ ਔਰ ਗੁਰਮਤ ਦਾ ਜਿਹੜਾ ਨਵਾਂ ਸਾਲ ਹੈ ਉਹ ਇੱਕ ਚੇਤ ਤੋਂ ਆਰੰਭ ਹੋ ਰਿਹਾ ਹੈ ਅੱਜ ਇੱਕ ਚੇਤ ਇਸਵੀ ਸੰਨ ਦੇ 14 ਮਾਰਚ 2024 ਦੇ ਮੁਤਾਬਕ ਖਾਲਸੇ ਦਾ ਨਮਾ ਨਾਨਕ ਸ਼ਹੀ ਸੰਮਤ 556 ਜਿਹੜਾ ਹੈ ਉਹ ਆਰੰਭ ਹੋਣ ਜਾ ਰਿਹਾ ਹੈ ਮੈਂ ਇਸ ਨਾਨਕ ਸ਼ਹੀ ਸੰਮਤ 556 ਜੋ ਅੱਜ ਇੱਕ ਚੇਤ ਨੂੰ ਆਰੰਭ ਹੋ ਰਿਹਾ ਹੈ ਇਸ ਨਵੇਂ ਸਾਲ ਦੀਆਂ ਸਤਿਗੁਰੂ ਗੁਰੂ ਨਾਨਕ ਨਾਮ ਨੇਵਾ ਸਿੱਖ ਸੰਗਤਾਂ ਨੂੰ ਸਮੁੱਚੇ ਗੁਰੂ ਖਾਲਸਾ ਪੰਥ ਨੂੰ ਬਹੁਤ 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 ਵਧਾਈ ਜਿੰਦਾ। ਅਰ ਅਕਾਲਪੁਰ ਕੇ ਅੱਗੇ ਅਰਦਾਸ ਹੈ ਕਿ ਇਸ ਸਾਲ ਸਾਡੇ ਜਿਹੜਿਆਂ ਦੇ ਵਿੱਚ ਖੁਸ਼ ਨ ਪਰਹਾਏ ਅਸੀਂ ਨਾਮ ਬਾਣੀ ਨਾਲ ਜੁੜੀਏ। ਬਾਣੀ ਬਾਣੀ ਦੇ ਤਾਰਨੇ ਬਣੀਏ, ਖੱਡੇ ਬਾਟੇ ਦੀ ਪਹੁੰਚ ਛੱਡੀਏ, ਗੁਰੂ ਵਾਲੇ ਬਣੀਏ, ਗੁਰੂ ਨੂੰ ਜਪੀਏ। ਗੁਰੂ ਨੂੰ ਅੰਗ ਸੰਸਣ ਸਮਝੀਏ। ਗੁਰੂ ਸਾਡੀ ਬੌੜੀ ਕਰੇ। ਲੈ ਇੱਕ ਵਾਰੀ ਛੇ ਅੱਜ 1 ਚੇਤ ਨੂੰ ਨਵੇਂ ਸਾਲ ਦੀ ਸਮੂਹੋ ਗੁਰੂ ਨਾਨਕ ਨਾਮੀ ਵਾਰਿਕ ਸੰਗਤਾਂ ਨਾਨਕ ਸ਼ਾਹੀ ਸੰਮਤ 556 ਆਰੰਭ ਹੋਣੀ ਹੈ ਬਹੁਤ-ਬਹੁਤ ਵਧਾਈਆਂ ਦਿਨਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੋਇਨ ਮੰਡਸਾ ਮੱਠਾ ਟਿਕਣਾ ਹੈ ਨਵਾਂ ਸਾਲ ਹੈ ਕੀ ਕਹਿਣਾ ਚਾਹਦੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਮਤਿ ਪ੍ਰਸਾਰ ਸਿੱਖ ਧਰਮ ਦੀ ਪਰੰਪਰਾ ਨੂੰ ਸਹਾ ਅੱਜ 1 ਚੇਤ ਜਿਸ ਸੰਮਤ ਨਾਨਕ ਸ਼ਾਹੀ 555 ਦੀ ਆਰੰਭਤਾ ਹੋਈ ਹੈ ਗੁਰਮントਰ ਅਨੁਸਾਰ ਜੋ ਸਿੱਖਾ ਦੇ ਵਿੱਚ ਇਸ ਨਵੇਂ ਸਾਲ ਦੀ ਪ੍ਰਵਾਨਗੀ ਦਿੱਤੀ ਗਈ ਹੈ ਪ੍ਰਵਾਨਿਤ ਹੈ ਇਸ ਮੌਕੇ ਗੁਰੂ ਸਾਹਿਬ ਜੀ ਦੇ ਖੋਰ ਸੰਕਤਾਂ ਆਸ਼ੀਰਵਾਦ ਲੈਣ ਵਾਸਤੇ ਆਪਣੇ ਪਰਿਵਾਰ ਦੀ ਸਿੱਖਿਆ ਦੀ ਚੜ੍ਹਤ ਕਲ ਵਾਸੇ ਮਤਮਸਤ ਹੋ ਰਹੇ ਗਏ ਨੇ ਉਥੇ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਸਾਡੀ ਬਲੱਖਣਤਾ ਦਾ ਪ੍ਰਤੀਕ ਹੈ ਸਾਡੀ ਅਟਰੀ ਹੋਣ ਦਾ ਪ੍ਰਤੀਕ ਹੈ ਇਸ ਕਰਕੇ ਇੱਕ ਜੇਦ ਨੂੰ ਸਮੂਹ ਨਾਨਕ ਨਾਮਲੇਵਾ ਸੰਗਤਾਂ ਜਿਹੜੀਆਂ ਉਹ ਸਾਲ ਦੀ ਖੁਸ਼ੀ ਮਨਾ ਰਹੇ ਨੇ ਇਸ ਗੱਲ ਦੀ ਅਰਦਾਸ ਕਰਦੇ ਹਾਂ ਕਾਮਨਾ ਕਰਦੇ ਹਾਂ ਕਿ ਇਹ ਪੰਥ ਵਾਸਤੇ ਕੌਮ ਵਾਸਤੇ ਸਾਡੇ ਪਰਿਵਾਰਾਂ ਵਾਸਤੇ ਸੁਖਭਈ ਚੜ੍ਹਦੀ ਕਲਾ ਵਾਲਾ ਹੋਵੇ ਅਤੇ ਗੁਰੂ ਸਾਹਿਬ ਅੰਕ ਸੰਗ ਵਰਤਨ ਅਤੇ ਨਾਮ ਬਾਣੀ ਦਾ ਪ੍ਰਵਾਹ ਇਸ ਹਾਲ ਦੇ ਵਿੱਚ ਚੱਲਦਾ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ